ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਰਾਤ ਦੀ ਮੌਸਮ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ ਜੀ। ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਤੋਂ ਮੌਸਮ ਕਿਵੇਂ ਦਾ ਰਹਿ ਸਕਦਾ ਅੱਜ ਰਾਤ ਨੂੰ, ਇਹ ਆਪਾਂ ਡਿਸਕਸ ਇਸ ਵੀਡੀਓ ਦੇ ਵਿੱਚ ਕਰਾਂਗੇ। ਸੋ ਇਸ ਲਈ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ, ਸਭ ਤੋਂ ਪਹਿਲਾਂ ਉੱਤੇ ਤੁਹਾਨੂੰ ਲੈ ਕੇ ਚੱਲਦੇ ਹਾਂ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਪੰਜਾਬ ਦੇ ਇਸ ਵੇਲੇ ਬਣੀ ਹੋਈ ਆ, ਖਾਸ ਕਰ ਮਾਲਵੇ ਦੇ ਪੱਛਮੀ ਖੇਤਰ। ਸੋ ਅੱਜ ਦੁਪਹਿਰ ਬਾਅਦ ਕੁਝ ਖੇਤਰਾਂ ਦੇ ਵਿੱਚ ਟੁੱਟਵੀਂ ਕਾਰਵਾਈਆਂ ਹੋਈਆਂ, ਕਿਤੇ ਕਿਤੇ ਤੇਜ਼ ਛਰਾਟੇ ਲੱਗੇ, ਖਾਸ ਕਰ ਪੱਛਮੀ ਮਾਲਵੇ ਦੇ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਅਬੋਹਰ, ਸ੍ਰੀ ਮੁਕਤਸਰ ਸਾਹਿਬ, ਜਲਾਲਾਬਾਦ, ਫਰੀਦਕੋਟ ਦੇ ਕੁਝ ਖੇਤਰ ਤੇ ਇੱਧਰ ਆ ਜੀ ਆਪਾਂ ਬਠਿੰਡੇ ਦੇ ਕੁਝ ਖੇਤਰ ਤੇ ਮਾਨਸਾ ਦੇ ਪੱਛਮੀ ਖੇਤਰ। ਸੋ ਇਹਨਾਂ ਖੇਤਰਾਂ ਤੱਕ ਕਾਰਵਾਈਆਂ ਸੀਮਿਤ ਰਹੀਆਂ। ਦੂਜੇ ਪਾਸੇ ਸਰਸਾ, ਫਤਿਹਾਬਾਦ, ਜੀਂਦ, ਭਵਾਨੀ ਇਹਨਾਂ ਖੇਤਰਾਂ ਦੇ ਵਿੱਚ ਬੱਦਲ ਇਸ ਵੇਲੇ ਵੀ ਬਣਿਆ ਹੋਇਆ, ਤਾਂ ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਮੀਂਹਾਂ ਦੀਆਂ ਹੋਣਗੀਆਂ। ਸੋ ਅੱਜ ਰਾਤ ਜੇਕਰ ਆਪਾਂ ਸਭ ਤੋਂ ਪਹਿਲਾਂ ਡੈਮਾਂ ਦੀ ਗੱਲ ਕਰ ਲਈਏ, ਡੈਮਾਂ ਤੋਂ ਕੀ ਅਪਡੇਟ ਆ ਰਹੀ ਹੈ? ਸੋ ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਦੱਸਿਆ ਸੀ ਕਿ ਸਤਲੁਜ ਦੇ ਵਿੱਚ ਭਾਖੜਾ ਡੈਮ ਵੱਲੋਂ ਬੀ ਬੀ ਐਮ ਬੀ ਪ੍ਰਸ਼ਾਸਨ ਵੱਲੋਂ ਫੈਸਲਾ ਕੀਤਾ ਗਿਆ ਸੀ, ਕੱਲ੍ਹ ਰਾਤ ਨੌ ਵਜੇ ਤਰਤਾਲੀ ਹਜ਼ਾਰ ਤੋਂ ਵਧਾ ਕੇ ਅੜਤਾਲੀ ਹਜ਼ਾਰ ਕਿਊਸਕ ਪਾਣੀ ਜਿਹੜਾ ਛੱਡਣ ਦਾ ਫੈਸਲਾ ਕੀਤਾ ਗਿਆ ਸੀ। ਸੋ ਅੱਜ ਕੋਈ ਨਵੀਂ ਅਪਡੇਟ ਭਾਖੜੇ ਲਈ ਕੋਈ ਨਹੀਂ ਹੈ ਤੇ ਪਾਣੀ ਜਿਹੜਾ ਐਜ਼ it ਉਸੇ ਤਰ੍ਹਾਂ ਅੜਤਾਲੀ ਹਜ਼ਾਰ ਕਿਊਸਕ ਜਿਹੜਾ ਉਹ ਸਤਲੁਜ ਦੇ ਵਿੱਚ ਛੱਡਿਆ ਜਾ ਰਿਹਾ। ਉਹਦੇ 'ਚੋਂ ਅੱਧਾ ਪਾਣੀ ਜਿਹੜਾ ਜਾਂ ਨਹਿਰਾਂ ਵੱਲ ਜਾਂਦਾ ਰੋਪੜ ਹੈਡ ਤੋਂ, ਜਿੱਥੇ ਅੱਗੇ ਸਰਹੰਦ ਫੀਡਰ 'ਤੇ ਜਿਹੜੀਆਂ ਹੋਰ ਨਹਿਰਾਂ ਨਿਕਲਦੀਆਂ ਉਹ 'ਚ ਚਲਾ ਜਾਂਦਾ, ਅਤੇ ਪੱਚੀ ਤੀਹ ਹਜ਼ਾਰ ਕਿਊਸਕ ਜਿਹੜਾ ਸਤਲੁਜ ਦੇ ਵਿੱਚ ਅੱਗੇ ਮਾਲਵੇ ਵੱਲ ਨੂੰ ਜਿਹੜਾ ਪਾਣੀ ਕੂਚ ਕਰਦਾ। ਅਤੇ ਬਿਆਸ ਦੀ ਗੱਲ ਕਰੀਏ, ਪੋਂਗ ਡੈਮ ਦੇ ਵਿੱਚ ਅੱਜ ਅਠਾਈ ਅਗਸਤ ਜਿਵੇਂ ਕਿ ਦੋ ਦੁਪਹਿਰ ਦੇ ਦੋ ਕੁ ਵਜੇ ਪਾਣੀ ਛੱਡਿਆ ਜਾਣਾ ਸੀ, ਇਹਦੀ ਅਪਡੇਟ ਅਸੀਂ ਤੁਹਾਨੂੰ ਕੱਲ੍ਹ ਹੀ ਦੇ ਦਿੱਤੀ ਸੀ। ਅਤੇ ਅੱਜ ਇੱਕ ਲੱਖ ਦਸ ਹਜ਼ਾਰ ਕਿਊਸਕ ਜਿਹੜਾ ਪਾਣੀ ਬਿਆਸ ਦੇ ਵਿੱਚ ਛੱਡਿਆ ਗਿਆ ਪੋਂਗ ਡੈਮ ਤੋਂ, ਕਿਉਂਕਿ ਉੱਥੇ ਕਪੈਸਿਟੀ ਲੈਵਲ ਤੋਂ ਉੱਤੇ ਪਾਣੀ ਚੱਲਦਾ ਪਿਆ ਤੇਰ੍ਹਾਂ ਸੌ ਤਰਾਨਵੇਂ ਦੇ ਲਾਗੇ ਛਾਗੇ, ਜਿਹਦੇ ਨਾਲ ਇਹ ਪਾਣੀ ਰਿਲੀਜ਼ ਕੀਤਾ ਜਾ ਰਿਹਾ। ਸੋ ਬਿਆਸ ਦੇ ਲਾਗੇ ਪਹਿਲਾਂ ਹੀ ਜਿਹੜੇ ਕਾਫੀ ਖੇਤਰਾਂ ਦੇ ਵਿੱਚ ਇਸ ਬਿਆਸ ਦਰਿਆ ਨੇ ਤਬਾਹੀ ਮਚਾਈ ਹੈ। ਸੋ ਆਉਂਦੇ ਦਿਨਾਂ ਦੇ ਵਿੱਚ ਵੀ ਪਾਣੀ ਘਟਣ ਦੇ ਆਸਾਰ ਹਾਲੇ ਘੱਟ ਨੇ, ਕਿਉਂਕਿ ਪਿੱਛੋਂ ਪਾਣੀ ਰਿਲੀਜ਼ ਕੀਤਾ ਜਾ ਰਿਹਾ ਅਤੇ ਜੇਕਰ ਆਉਣ ਵਾਲਾ ਜਿਹੜਾ ਸਿਸਟਮ ਹੈ ਉਹ ਘੱਟ ਲੱਗ ਜਾਂਦਾ ਤਾਂ ਫਿਰ ਕਾਫੀ ਜਿਹੜੀ ਰਾਹਤ ਹੈ ਉਹ ਸਰਹੱਦੀ ਜ਼ਿਲ੍ਹਿਆਂ ਨੂੰ ਮਿਲ ਸਕਦੀ ਹੈ ਹੜ੍ਹ ਤੋਂ। ਸਤਲੁਜ ਤੇ ਬਿਆਸ ਜਾ ਕੇ ਹਰੀਕੇ ਹੈੱਡ 'ਤੇ ਮਿਲਦੇ ਨੇ। ਹਰੀਕੇ ਹੈੱਡ ਤੋਂ ਅੱਗੇ ਫਾਜ਼ਿਲਕਾ ਹੋ ਗਿਆ ਅਤੇ ਫਾਜ਼ਿਲਕੇ ਦੇ ਪਿੰਡ, ਫਿਰੋਜ਼ਪੁਰ ਦੇ ਪਿੰਡ, ਇਹਨਾਂ ਖੇਤਰਾਂ ਦੇ ਵਿੱਚ ਕਾਫੀ ਨੁਕਸਾਨ ਹੜ੍ਹ ਕਰ ਰਹੇ ਨੇ। ਦੋ ਲੱਖ ਸੱਠ ਹਜ਼ਾਰ ਦੇ ਕਿਊਸਕ ਪਾਣੀ ਜਿਹੜਾ ਆ ਹਰੀਕੇ ਹੈੱਡ ਤੋਂ ਅੱਗੇ ਛੱਡਿਆ ਜਾ ਰਿਹਾ, ਕਿਉਂਕਿ ਸਤਲੁਜ ਦੇ ਬਿਆਸ ਦਾ ਪਾਣੀ ਇੱਥੋਂ ਇਕੱਠੇ ਹੋ ਕੇ ਅੱਗੇ ਵਗਦਾ ਅਤੇ ਅੱਗੇ ਜਿਹੜਾ ਆ ਪੌਣੇ ਕੁ ਤਿੰਨ ਲੱਖ ਕਿਊਸਕ ਪਾਣੀ ਛੱਡਿਆ ਜਾ ਰਿਹਾ, ਜਿਹੜਾ ਅੱਗੇ ਤਬਾਹੀ ਮਚਾ ਰਿਹਾ ਖਾਸ ਕਰ ਸਰਹੱਦੀ ਖੇਤਰਾਂ ਦੇ ਵਿੱਚ। ਸੋ ਇਹਦੇ ਵਿੱਚ ਫਿਲਹਾਲ ਹਾਲੇ ਕੋਈ ਰਿਆਇਤ ਮਿਲਦੀ ਨਜ਼ਰ ਨਹੀਂ ਆ ਰਹੀ, ਪਾਣੀ ਪਿੱਛੋਂ ਇਸੇ ਤਰ੍ਹਾਂ ਰਿਲੀਜ਼ ਕੀਤਾ ਜਾਵੇਗਾ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਵੀ, ਕਿਉਂਕਿ ਜਿਹੜੇ ਡੈਮ ਭਰੇ ਹੋਏ ਨੇ ਉਹਦੇ ਵਿੱਚ ਪਾਣੀ ਰਿਲੀਜ਼ ਕਰਨਾ ਬੀ ਬੀ ਐਮ ਬੀ ਪ੍ਰਸ਼ਾਸਨ ਦੀ ਮਜਬੂਰੀ ਹੈ। ਮੌਸਮ 'ਤੇ ਆਵਾਂਗੇ। ਅੱਜ ਰਾਤ ਵੀ ਕੁਛ ਖੇਤਰਾਂ ਦੇ ਵਿੱਚ ਟੁੱਟਵੀਂ ਕਾਰਵਾਈਆਂ ਸੰਭਵ ਲੱਗਦੀਆਂ ਨੇ, ਉਹ ਵੀ ਦੋ ਚਾਰ ਖੇਤਰਾਂ ਦੇ ਵਿੱਚ ਗਿਣੇ ਚੁਣੇ। ਅਗਲੇ ਜੇਕਰ ਬਾਰਾਂ ਘੰਟਿਆਂ ਦੀ ਗੱਲ ਕਰਦੇ ਹਾਂ, ਸਵੇਰੇ ਤੜਕੇ ਸਵੇਰੇ ਜਿਵੇਂ ਅੱਜ ਬੱਦਲ ਬਣਿਆ ਸੀ ਇੱਧਰ ਮਾਝੇ ਵਾਲੇ ਪਾਸੇ, ਸੋ ਕੱਲ੍ਹ ਵੀ ਕੁਛ ਖੇਤਰਾਂ ਦੇ ਵਿੱਚ ਤੜਕੇ ਸਵੇਰੇ ਬੱਦਲ ਬਣ ਸਕਦਾ। ਵੈਸੇ ਮੁੱਖ ਰੂਪ ਦੇ ਨਾਲ ਕੱਲ੍ਹ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਬਣਨਗੇ ਅਤੇ ਤੜਕੇ ਸਵੇਰੇ ਜੇਕਰ ਬਣਦਾ ਤਾਂ ਉਹ ਘੱਟ ਖੇਤਰੀ ਕਾਰਵਾਈਆਂ ਦੇਵੇਗਾ, ਜਿਵੇਂ ਇੱਧਰ ਪਠਾਨਕੋਟ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਗੁਰਦਾਸਪੁਰ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਤੜਕੇ ਸਵੇਰੇ ਵੀ ਬਣਦੇ ਜਾਪ ਰਹੇ ਨੇ। ਜਾਂ ਫਿਰ ਇੱਧਰ ਮਾਲਵੇ ਦੇ ਪਟਿਆਲਾ ਹੋ ਗਿਆ, ਲੁਧਿਆਣਾ ਹੋ ਗਿਆ, ਰੋਪੜ ਹੋ ਗਿਆ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਜੇਕਰ ਬੱਦਲ ਬਣ ਗਿਆ ਤਾਂ ਹਲਕੇ ਮੋਟੇ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਵੀ ਤੜਕੇ ਸਵੇਰੇ ਲੱਗ ਸਕਦੇ ਨੇ।
ਮੌਨਸੂਨ ਦਾ ਸੀਜ਼ਨ ਹੈ, ਬੱਦਲ ਕਿਤੇ ਵੀ ਬਣ ਸਕਦਾ, ਭਾਵੇਂ ਉਹ ਮਾਝੇ ਵਾਲੇ ਪਾਸੇ ਬਣੇ, ਦੁਆਬੇ ਵਾਲੇ ਪਾਸੇ ਬਣੇ, ਜਿਵੇਂ ਅੱਜ ਦੁਪਹਿਰ ਤੋਂ ਬਾਅਦ ਮਾਲਵੇ ਦੇ ਪੱਛਮੀ ਖੇਤਰਾਂ ਦੇ ਵਿੱਚ ਬਣ ਗਿਆ। ਸੋ ਇਸੇ ਤਰ੍ਹਾਂ ਕਿਤੇ ਵੀ ਬੱਦਲ ਬਣੇਗਾ, ਪਰ ਉਹ ਘੱਟ ਖੇਤਰੀ ਕਾਰਵਾਈਆਂ ਦੇਵੇਗਾ ਫਿਲਹਾਲ ਅਗਲੇ ਚੌਵੀ ਘੰਟੇ। ਜਿਹੜਾ ਇੱਕ ਸਿਸਟਮ ਆ ਰਿਹਾ ਜੀ, ਜਿਹਦੀ ਅਪਡੇਟ ਤੁਹਾਨੂੰ ਅਸੀਂ ਪਹਿਲਾਂ ਦਿੰਦੇ ਆ ਰਹੇ ਹਾਂ ਕਿ ਤੀਹ ਇਕੱਤੀ ਤੋਂ ਸ਼ੁਰੂ ਹੋਏਗਾ ਅਤੇ ਤਿੰਨ ਚਾਰ ਸਤੰਬਰ ਤੱਕ ਇਹ ਸਿਸਟਮ ਲੱਗਣਾ। ਕਿੰਨਾ ਲੱਗਣਾ, ਇਹਦੇ ਬਾਰੇ ਡਿਸਕਸ ਅਗਲੀ ਵੀਡੀਓ ਦੇ ਵਿੱਚ ਫਿਲਹਾਲ ਕਰਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।